शहीदों की चिता पर लगेंगे हर वर्ष मेले, वतन पे मिटने वालों का यही बाकी निशान होगा। ਅੱਜ ਸਾਡਾ ਦੇਸ਼ ਲਗਭਗ 78 ਸਾਲ ਹੋ ਚੁੱਕਿਆ ਹੈ ਆਜ਼ਾਦ ਹੋਇਆ। ਚਾਹੇ ਕਾਂਗਰਸ ਦੀ ਸਰਕਾਰ ਹੋਵੇ, ਚਾਹੇ ਬੀਜੇਪੀ ਦੀ, ਚਾਹੇ ਆਪ ਦੀ, ਪਿੰਡਾਂ ਦੇ ਵਿੱਚ ਕੁਝ ਇਸ ਤਰ੍ਹਾਂ ਦੇ ਹਾਲਾਤ ਹਨ, ਪਿੰਡਾਂ ਦੇ ਇਸ ਤਰ੍ਹਾਂ ਦੇ ਹਾਲਾਤ ਹਨ, ਬਿਲਕੁਲ ਵੀ ਤਰੱਕੀ ਨਹੀਂ ਹੋਈ। ਤੁਸੀਂ ਦੇਖ ਸਕਦੇ ਹੋ, ਇਸ ਵਕਤ ਅਸੀਂ ਭੋਏ ਹਲਕੇ ਦੇ ਵਿੱਚ ਪਹੁੰਚੇ ਹਾਂ। ਭੋਏ ਹਲਕੇ ਦਾ ਪਿੰਡ ਜੋ ਕਠਾਣਾ ਹੈ, ਉੱਥੇ ਪਹੁੰਚੇ ਹਾਂ। ਇਸ ਪਿੰਡ ਦੇ ਤੁਸੀਂ ਸ਼ਮਸ਼ਾਨ ਘਾਟ ਦੇਖ ਸਕਦੇ ਹੋ, ਬਹੁਤ ਹੀ ਬੁਰੇ ਹਾਲਾਤ ਹਨ ਸ਼ਮਸ਼ਾਨ ਘਾਟ ਦੇ ਅਤੇ ਲੋਕੀ ਬਹੁਤ ਹੀ ਪਰੇਸ਼ਾਨੀ ਨਾਲ ਗੁਜ਼ਰ ਰਹੇ ਹਨ ਇਸ ਪਿੰਡ ਦੇ ਲੋਕੀ। ਅਸੀਂ ਕੁਝ ਪਿੰਡ ਦੇ ਲੋਕਾਂ ਨਾਲ ਗੱਲਬਾਤ ਕਰਾਂਗੇ ਕਿ ਆਖਰ ਕੀ ਕੀ ਸਮੱਸਿਆ ਹੈ ਤੁਹਾਡੇ ਪਿੰਡਾਂ ਦੇ ਵਿੱਚ ਅਤੇ ਭੋਏ ਹਲਕੇ ਦੇ ਵਿੱਚ ਹੋਰ ਵੀ ਬਹੁਤ ਜ਼ਿਆਦਾ ਪਿੰਡ ਹਨ। ਅਸੀਂ ਤੁਹਾਨੂੰ ਆਪਣੀ ਸਕਰੀਨ ਤੇ ਦਿਖਾਵਾਂਗੇ, ਜਿਨ੍ਹਾਂ ਦੇ ਵਿੱਚ ਬਿਲਕੁਲ, ਜਿਨ੍ਹਾਂ ਦੇ ਬਹੁਤ ਹੀ ਮਾੜੇ ਹਾਲਾਤ ਹਨ। ਇਸ ਵਕਤ ਪਿੰਡ ਕਠਾਣੇ ਦੇ ਹਾਲਾਤ ਲੈ ਕੇ ਤੁਹਾਡੇ ਸਾਹਮਣੇ ਆਏ ਹਾਂ। ਅਸੀਂ ਪਿੰਡ ਕਠਾਣੇ ਦੇ ਲੋਕਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਉਹਨਾਂ ਦਾ ਕੀ ਕਹਿਣਾ ਹੈ, ਕਿਹੜੀਆਂ-ਕਿਹੜੀਆਂ ਪਰੇਸ਼ਾਨੀਆਂ ਤੁਹਾਨੂੰ ਆ ਰਹੀਆਂ ਹਨ। ਬਣੇ ਰਹੋ ਸਾਡੇ ਚੈਨਲ RK India news 24 ਨਾਲ।
ਹਾਂਜੀ ਮਾਤਾ, ਕੀ ਨਾਂ ਹੈ ਆਪਣਾ?
ਥੋੜੀ ਦੇਵੀ।
ਕਿਹੜਾ ਪਿੰਡ ਹੈਗਾ ਇਹ?
ਖਟਾਣਾ ਜੀ।
ਅੱਛਾ, ਤੁਸੀਂ ਅੱਜ ਸ਼ਮਸ਼ਾਨ ਘਾਟ ਦੇ ਵਿੱਚ ਇਕੱਠੇ ਹੋਏ ਹੋ, ਕੀ ਪਰੇਸ਼ਾਨੀ ਹੈਗੀ ਤੁਹਾਡੀ?
ਜੀ, ਸਾਨੂੰ ਬੜੀ ਪਰੇਸ਼ਾਨੀ ਹੈ। ਸਾਡੇ ਨਹੀਂ ਮਸਾਨ ਘਾਟ ਹੈ, ਨਹੀਂ ਕੋਈ ਗਲੀਆਂ ਨਾਲੀਆਂ ਨੇ, ਨਹੀਂ ਕੋਈ ਪਿੰਡ ਦੀ ਕੋਈ ਫਿਰਨੀ ਹੈ, ਨਹੀਂ ਇੱਥੇ ਕੋਈ ਅੱਜ ਤੱਕ ਕਿਸੇ ਨੇ ਵੀ ਕੋਈ ਸਾਡਾ ਮਸਲਾ ਹੱਲ ਨਹੀਂ ਕੀਤਾ ਵੀ।
ਕਿੰਨੇ ਚਿਰ ਤੋਂ ਜਿਹੜਾ ਇਹ ਸ਼ਮਸ਼ਾਨ ਘਾਟ?
ਇਹ ਮਸਾਨ ਘਾਟ ਕਈਆਂ ਚਿਰਾਂ ਤੋਂ ਹੈ। ਇੱਥੋਂ ਨਦੀ ਪੈਂਦੀ ਹੈ, ਪਾਰ ਹੈ ਮਸਾਨ ਘਾਟ, ਉੱਥੋਂ ਟਪੋਂਦਾ ਨਹੀਂ ਸਾਨੂੰ ਸਾਥੋਂ ਨਦੀ। ਤੇ ਇੱਥੇ ਮਾੜਾ ਜਿਹਾ, ਇੱਥੇ ਬਰਸਾਤੀ ਪਾਣੀ ਆਈ ਜਾਂਦਾ, ਪਾਰ ਅਸ ਲੰਘੀ ਨਹੀਂ ਸਕਦੇ। ਤੇ ਇੱਥੇ ਹੈ ਮਾੜਾ ਜਿਹਾ ਥਾਂ, ਇਹ ਵੀ ਦੇਖੋ ਵੀ, ਇਹ ਵੀ ਨਹੀਂ ਸਾਨੂੰ ਅੱਜ ਤੱਕ ਕਿਸੇ ਨੇ ਬਣਾਈਏ ਦਿੱਤਾ।
ਇਹ ਜਗ੍ਹਾ ਸਰਕਾਰੀ ਹੈਗੀ ਕਿ ਜਾਂ ਕਿਸੇ?
ਇਹ ਵੀ ਜਗ੍ਹਾ ਸਰਕਾਰੀ ਹੈ ਤੇ ਉਹ ਵੀ ਕੱਢੀ ਦੀ ਹੈ, ਮੜੀਆਂ ਦੀ ਜਗ੍ਹਾ ਵੀ ਹੈ, ਉਹ ਪਾਰ ਹੈ, 3 ਕਨਾਲਾਂ 4।
उत्थै बने दा ऐवें सिर्फ ओह् बंदा उप्पर खट्टने आह्ला, बाकी कक्ख निं उत्थै।
ਦੇਖਿਆ ਗਿਆ ਵੀ ਪਿੰਡ ਦੇ ਵਿੱਚ ਨੌਜਵਾਨ ਆਪ ਹੀ ਸਫਾਈ ਕਰ ਰਹੇ।
ਆਪ ਹੀ ਕਰਦੇ, ਕੋਈ ਵੀ ਨਹੀਂ ਕਰਦਾ ਇੱਥੇ, ਕੋਈ ਆਉਂਦਾ ਹੀ ਨਹੀਂ।
ਤੇ ਕੀ ਗੱਲ, ਤੁਹਾਡੇ ਵੱਲੋਂ ਸਰਪੰਚ ਨਾਲ ਕੋਈ ਸੰਪਰਕ ਨਹੀਂ ਕੀਤਾ?
ਅਸੀਂ ਸਰਪੰਚ ਨੂੰ ਬੜੇ ਵਾਰੀ ਆਖਿਆ, ਸਾਡੀ ਸਰਪੰਚ ਸੁਣਦਾ ਹੀ ਕੋਈ ਨਹੀਂ। ਇਹ 8-10 ਸਰਪੰਚ ਬਣੇ, ਸਾਡੀ ਪੰਚਾਇਤ ਹੀ ਉਹਦੇ ਨਾਲ, ਸਾਡੇ ਪਿੰਡੋਂ ਕੱਖ ਨਹੀਂ ਕਰਦੇ। ਜਿਹੜਾ ਬਣਦਾ ਨਾ ਉਹ ਬਾੜਵਾਂ ਦਾ ਕਰਦਾ, ਸਾਡੇ ਪਿੰਡ ਦਾ ਕੋਈ ਨਹੀਂ ਕਰਦਾ।
ਯਾਰ, ਉਹਨੇ ਕਸਮ ਖਾਧੀ ਦੀ।
ਉਹਨਾਂ ਆਖਦੇ ਵੀ ਖਟਾਣੇ ਦਾ ਨਹੀਂ ਅਸੀਂ ਕਰਨਾ। ਉਹ ਸਾਨੂੰ ਇਹ ਜਵਾਬ ਦਿੰਦੇ ਨੇ ਵੀ ਅਸੀਂ ਖਟਾਣੇ ਦੇ ਪੈਸੇ ਨਹੀਂ ਲਾਣੇ।
ਕੀ ਮੰਗ ਕਰਦੇ ਹੋ ਤੁਸੀਂ?
ਅਸੀਂ ਮੰਗ ਕਰਨੇ ਆ ਵੀ ਸਾਡੀਆਂ ਇਹ ਮੜੀਆਂ ਹੋਣੀਆਂ ਚਾਹੀਦੀਆਂ, ਸਾਡੇ ਪਿੰਡ ਦੀ ਫਿਰਨੀ ਨਿਕਲਣੀ ਚਾਹੀਦੀ ਹੈ, ਸਾਨੂੰ ਰਾਹ ਰਸਤੇ ਹੋਣੇ ਚਾਹੀਦੇ ਨੇ, ਸਾਡੇ ਬਣਨੇ ਚਾਹੀਦੇ ਨੇ। ਅਸੀਂ ਬੱਚਿਆਂ ਵਾਲੇ ਆ, ਇਹੋ ਜਿਹੇ ਜਾੜ ਜੁੱਲੇ ਦੇ ਵਿੱਚ ਅੱਜ ਮੈਂ ਮਰ ਜਾਂ, ਕਿਸੇ ਨੂੰ ਮੈਂ ਕਾਹਨੂੰ ਆਖਣਾ, ਮੈਂ ਹੀ ਆਪਣੀ ਗੱਲ ਕਰਨੀ ਆ। ਅੱਜ ਮੈਂ ਮਰ ਜਾਂ, ਮੇਰੇ ਰਿਸ਼ਤੇਦਾਰ ਇੱਥੇ ਆਣ ਤੇ ਮੈਨੂੰ ਇੱਥੇ ਸੰਸਕਾਰ ਕਰਨ ਤੇ ਮੇਰੀ ਕਿਤੇ ਕਿੰਨੀ ਕੁ ਇੱਜ਼ਤ ਹੈ ਇਸ ਪਿੰਡ ਦੀ ਤੇ ਮੇਰੇ ਰਿਸ਼ਤੇਦਾਰਾਂ ਦੀ ਕੀ ਵੈਲਿਊ ਹੋਏਗੀ ਮੇਰੀ ਵੀ ਇਹ ਜਨਾਨੀ ਮਰ ਗਈ ਤੇ ਇਹੋ ਜਿਹਾ ਥਾਂ ਫੂਕੀ ਹੈ।
ਮੌਕੇ ਦੀ ਸਰਕਾਰ ਹੈਗੀ ਹੈ, ਮੰਤਰੀ ਵੱਲੋਂ ਕੋਈ ਦੌਰਾ ਤੁਹਾਡੇ ਪਿੰਡ ਦਾ?
ਅਸੀਂ ਮੰਤਰੀ ਨੂੰ ਇਹ ਗੱਲ ਕਰਨੇ ਆ ਵੀ ਸਾਡੇ ਪਿੰਡ ਦੌਰਾ ਰੱਖੇ, ਸਾਡੀ ਜਿਹੜੀ ਇਹ ਇਨਕੁਆਇਰੀ ਕਰੇ ਵੀ ਠੀਕ ਹੈ, ਬੰਦੇ ਸੱਚ ਬੋਲਦੇ ਨੇ ਕਿ ਝੂਠ ਬੋਲਦੇ ਨੇ। ਇਹਦੀ ਇਨਕੁਆਇਰੀ ਕੀਤੀ ਜਾਏ ਤੇ ਇਸ ਗੱਲ ਦਾ ਉਹਨਾਂ ਨੂੰ ਸੋਚਿਆ ਦਿਖਿਆ ਜਾਏ ਆਣ ਕੇ, ਅਸੀਂ ਝੂਠ ਨਹੀਂ ਮਾਰਦੇ। ਉਹ ਆਪੇ ਆਣ ਕੇ, ਖੁਦ ਆਣ ਕੇ ਇਨਕੁਆਇਰੀ ਕਰਨ ਵੀ ਇਸ ਪਿੰਡ ਕਦੇ ਇੰਨਾ ਚਿਰ ਹੋਇਆ, ਮੈਂ ਵੀ 60-70 ਸਾਲਾਂ ਦੀ ਹੋ ਗਈ ਹਾਂ, 60-70 ਸਾਲ ਹੋਇਆ ਅਸੀਂ ਵੋਟ ਦਿੰਦੇ, ਸਾਡੇ ਪਿੰਡ ਦਾ ਕਿਸੇ ਨੇ ਅੱਜ ਤੱਕ ਕੱਖ ਵੀ ਨਹੀਂ ਕੀਤਾ।
ਦੇਖਿਆ ਗਿਆ 4.5 ਸਾਲ, ਆਪਣੇ 3.5 ਸਾਲ ਹੋ ਗਏ ਸਰਕਾਰ ਬਣੀ ਅਜੇ ਤੱਕ ਮੰਤਰੀ ਦਾ ਕੋਈ ਪਿੰਡ ਦੇ ਵਿੱਚ ਕੋਈ
ਬਣੀ ਦੀ। ਕੋਈ ਪਿੰਡ 'ਚ ਕੋਈ ਮੰਤਰੀ ਨੇ ਸਾਡੇ ਕਿਤੇ ਅਜੇ ਤੱਕ ਕਿਸੇ ਬੰਦੇ ਨੇ ਆਣ ਕੇ ਦੇਖਿਆ ਵੀ ਨਹੀਂ ਵੀ ਇੱਥੇ ਕੀ ਬਣੇ ਕਰਦਾ। ਮੰਤਰੀ ਦਾ ਆਣ ਕੇ, ਅਸੀਂ ਮੰਤਰੀ ਨੂੰ ਬਣਾਏ ਦਾ ਸੀ, ਆਪਣੀ ਹੱਥੀਂ ਅਸੀਂ ਦੌੜ ਕਰਕੇ, ਮੰਤਰੀ ਸੱਤ ਵਾਰੀ ਸਾਡੇ ਪਿੰਡ ਆਇਆ ਸੀ ਮੰਨੇ ਦੇ ਘਰ। ਅਸੀਂ ਇੰਨਾ ਖਰਚ ਖਰਾਬਾ ਕਰੀਏ, ਇੰਨਾ ਦਾ ਅਸੀਂ ਕਰਦੇ ਸੀ ਭਈ ਮਾਣ ਕਰਦੇ ਵੀ ਮੰਤਰੀ ਬਣਾਇਆ ਨੇ, ਸਾਡਾ ਕੁਛ ਬਣਾਉਣਾ। ਸਾਡਾ ਕਿਸੇ ਨੇ ਕੱਖ ਨਹੀਂ ਬਣਾਇਆ। ਸਾਡੇ ਪਿੰਡ ਕਿਸੇ ਨੇ ਆਣੀਏ ਦਿਖਿਆ ਵੀ ਨਹੀਂ।
ਬਣਨ ਤੋਂ ਬਾਅਦ ਮੰਤਰੀ ਸਾਹਿਬ?
ਮੰਤਰੀ ਬਣਨ ਤੋਂ ਬਾਅਦ ਵੀ ਨਹੀਂ ਕੋਈ ਆਇਆ। ਪਹਿਲਾਂ ਵੀ ਅਸੀਂ ਬੜੇ ਰੜਾਏ ਤੇ ਹੁਣ ਵੀ ਅਸੀਂ ਰੜਾਏ ਕਰਨੇ ਆ। ਮੰਤਰੀ ਸਾਡੇ ਪਿੰਡ ਆਣ ਕੇ ਗਲੀਆਂ ਤੇ ਦਿਖੇ ਇੱਕ ਵਾਰੀ।
ਠੀਕ। ਆਪਣਾ?
ਰਾਣੀ ਦੇਵੀ।
ਮੈਂਬਰ ਪੰਚਾਇਤ ਹੋ ਤੁਸੀਂ ਪਿੰਡ?
ਹਾਂਜੀ, ਪਿਛਲੇ ਦੇ ਹਾਂ।
ਪਿੱਛੇ ਪਲਾਨ 'ਚ?
ਹਾਂ, ਪਿਛਲੇ ਦੇ।
ਅੱਛਾ, ਸਾਬਕਾ ਹੋ ਤੁਸੀਂ?
ਹਾਂਜੀ।
ਦੇਖਿਆ ਗਿਆ ਤੁਹਾਡੇ ਵੀ 5 ਸਾਲ ਜਿਹੜੇ ਨਿਕਲੇ ਹੈਗੇ ਆ।
ਹਾਂਜੀ।
ਕੀ ਤੁਹਾਡਾ ਧਿਆਨ ਨਹੀਂ ਗਿਆ ਇਸ ਪਿੰਡ ਵੱਲ?
ਨਾ, ਧਿਆਨ ਜੇ ਹੈ, ਸਾਨੂੰ ਬਹੁਤ ਦੁਖੀ ਹਾਂ ਅਸੀਂ, ਬਹੁਤ ਤੰਗ ਹੋਈ ਗਏ ਹਾਂ ਅਸੀਂ। ਹੁਣ ਅਸੀਂ ਲੋकेਂ ਕन्नै ਲੜਾਈਆਂ, ਨਾਲੀਆਂ न ਸਾੜੀਆਂ ਦਿੱਖੋ, ਤੁਸ ਤੁਹਾਨੂੰ ਦਿਖੀ ਤੇ ਹਿਸਾਬ ਕਿਤਾਬ ਤੁਸੀਂ। ਅਸ ਲੜਾਈਆਂ ਲਈ ਲਈ ਲੋकेਂ ਕन्नै ਅਸ ਬੁਰਾ ਹਾਲ ਕਰਾਣੇ ਆਂ ਕਿ ਸਾਡਾ ਰਾਹ ਸਾਫ਼ ਕਰੋ, ਸਾਡਾ ਕੁਸੈ ਪਾਸੇ ਨਹੀਂ ਸਾਨੂੰ ਟਕਾਈ ਮਿਲਾ ਦੀ ਵੀ।
ਦੇਖਿਆ ਜਾਂਦਾ ਪਿੰਡ ਦੇ ਵਿੱਚ ਪੰਚਾਇਤ ਦੇ ਥਰੂ ਹੀ ਸਾਰੇ ਕੰਮ ਹੁੰਦੇ ਹੈਗੇ।
ਹਾਂਜੀ।
5 ਸਾਲ ਤੁਸੀਂ ਵੀ ਕੱਟੇ ਹੈਗੇ ਨੇ।
ਹਾਂਜੀ।
5 ਸਾਲ ਦੇ ਵਿੱਚ ਜੇ ਦੇਖਿਆ ਜਾਏ ਤੇ ਇਹਨਾਂ ਦਾ ਕਹਿਣਾ ਹੈਗਾ ਕਿ ਕਾਫੀ ਸਮੇਂ ਤੋਂ ਜਿਹੜਾ ਹੈ ਇਸ ਤਰ੍ਹਾਂ ਦੀ ਨਰਕ ਭਰੀ ਜ਼ਿੰਦਗੀ ਹੈ।
ਸਾਡੀ ਸਰਕਾਰ ਇਹ ਸੁਣਦੇ ਨਹੀਂ ਸਰਪੰਚ ਸਾਹਿਬ। ਅसें ते ਬੜੇ ਬਾਰੀ ਗੇ ਇੰਦੇ ਕੋਲ ओह् लेइयै, ਰਿਪੋਰਟ ਲਈਏ, ਤੇ ਸੁਣਦੇ ਨਹੀਂ ਇਹ ਵੀ।
ਕੀ ਮੰਗ ਕਰਦੇ?
ਮੰਗ ਸਾਡੀ ਇਹ ਹੈ ਵੀ ਸਾਡੀਆਂ ਗਲੀਆਂ ਬਣਨੀਆਂ ਚਾਹੀਦੀਆਂ, ਸਾਡਾ ਝੱਲ ਖੱਲ ਬਣਨਾ, ਸਾਡਾ ਹੱਡ ਰੋੜਾ ਬਣਨਾ ਚਾਹੀਦਾ। ਸਾਨੂੰ ਬਹੁਤ ਤੰਗੀ ਹੈ ਜੀ।